ਵੀਡੀਓ ਦੇ ਵਿੱਚ ਸੁਣਾਈ ਦਿੰਦਾ ਇਹ ਦਰਦ, ਇਹ ਰੌਲਾ, ਇਹ ਚੀਖ ਚਿਹਾੜਾ, ਜਿਸ ਨੂੰ ਸੁਣ ਕੇ ਹਰ ਕਿਸੇ ਦੀ ਅੱਖ ਨਮ ਹੋ ਰਹੀ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ Punjab ਦੇ ਜ਼ਿਲ੍ਹਾ Malerkotla ਦੇ ਪਿੰਡ ਮਾਣਕਵਾਲ ਦੀਆਂ, ਜਿੱਥੇ ਸ਼ਮਸ਼ਾਨ ਘਾਟ ਦੇ ਵਿੱਚ 8 ਮ੍ਰਿਤਕ ਦੇਹਾਂ ਨੂੰ ਅਗਨੀ ਦਿੱਤੀ ਗਈ। 8 ਚਿਖਾਵਾਂ ਇੱਥੇ ਬਲਦੀਆਂ ਨਜ਼ਰ ਆ ਰਹੀਆਂ ਨੇ, ਜਿਸ ਨੂੰ ਦੇਖ ਕੇ ਪੂਰਾ ਪਿੰਡ ਰੋ ਰਿਹਾ ਹੈ। ਪੂਰਾ ਪਿੰਡ ਇਸ ਵਕਤ ਸੋਗ ਦੇ ਵਿੱਚ ਹੈ। ਦਰਅਸਲ ਬੀਤੇ ਦਿਨੀ ਇਸੇ ਹੀ ਪਿੰਡ ਦੇ ਕਈ ਲੋਕ ਸ਼੍ਰੀ ਨੈਣਾ ਦੇਵੀ ਮੰਦਿਰ ਮੱਥਾ ਟੇਕਣ ਗਏ ਸੀ ਤੇ ਰਸਤੇ ਦੇ ਵਿੱਚ ਵਾਪਸ ਆਉਂਦੇ ਸਮੇਂ ਇਹਨਾਂ ਦੇ ਨਾਲ ਇੱਕ ਹਾਦਸਾ ਵਾਪਰ ਜਾਂਦਾ ਹੈ। ਜਿਸ ਵਾਹਨ ਦੇ ਵਿੱਚ ਇਹ ਸਵਾਰ ਹੋ ਕੇ ਮੱਥਾ ਟੇਕਣ ਗਏ ਸੀ, ਉਹ ਆਂਦੇ ਸਮੇਂ ਜਗੇੜੇ ਪੁਲ ਦੇ ਕੋਲ ਇੱਕ ਨਹਿਰ ਦੇ ਵਿੱਚ ਡਿੱਗ ਗਿਆ, ਜਿਸ ਕਰਕੇ ਕਈ ਲੋਕ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗਵਾ ਚੁੱਕੇ ਨੇ। ਇੰਨਾ ਹੀ ਨਹੀਂ, ਇਹ ਵੀ ਖਬਰ ਸਾਹਮਣੇ ਆਈ ਹੈ ਕਿ ਦੋ ਲੋਕਾਂ ਦੀ ਭਾਲ ਹਜੇ ਤੱਕ ਵੀ ਜਾਰੀ ਹੈ। ਪੂਰਾ ਪਿੰਡ ਇਸ ਵਕਤ ਇਹ ਗੱਲ ਕਹਿ ਰਿਹਾ ਹੈ ਕਿ ਇਹ ਦਰਦ ਅਜਿਹਾ ਹੈ ਜਿਸ ਨੂੰ ਭੁਲਾਇਆ ਨਹੀਂ ਜਾ ਸਕਦਾ। ਪੂਰਾ ਪਿੰਡ ਇਸ ਵਕਤ ਸੋਗ ਦੇ ਵਿੱਚ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਜੋ ਪਰਿਵਾਰਕ ਮੈਂਬਰ ਨੇ ਕਿਸ ਤਰੀਕੇ ਦੇ ਨਾਲ ਰੋ ਰਹੇ ਨੇ, ਕਿਸ ਤਰੀਕੇ ਦੇ ਨਾਲ ਆਪਣੇ ਪਰਿਵਾਰਕ ਮੈਂਬਰਾਂ ਨੂੰ ਯਾਦ ਕਰ ਰਹੇ ਨੇ। ਇੱਥੇ ਤੱਕ ਕਿ ਪਿੰਡ ਦੇ ਲੋਕਾਂ ਦਾ ਇਹ ਕਹਿਣਾ ਹੈ ਕਿ ਸ਼ਮਸ਼ਾਨ ਘਾਟ ਦੇ ਵਿੱਚ ਜਗ੍ਹਾ ਨਹੀਂ ਸੀ, ਕਿਉਂਕਿ ਕਿਸ ਤਰੀਕੇ ਦੇ ਨਾਲ ਪੂਰਾ ਪਿੰਡ ਪਹੁੰਚਿਆ ਹੋਇਆ ਹੈ। 8 ਲੋਕਾਂ ਨੂੰ ਇੱਥੇ ਅਗਨੀ ਦਿੱਤੀ ਗਈ ਹੈ। ਪੂਰਾ ਪਿੰਡ ਰੋ ਰੋ ਕੇ ਆਪਣਾ ਦਰਦ ਬਿਆਨ ਕਰ ਰਿਹਾ ਹੈ ਕਿਸ ਤਰੀਕੇ ਦੇ ਨਾਲ ਇਹ ਪੂਰਾ ਹਾਦਸਾ ਵਾਪਰਿਆ। ਦੱਸ ਦਈਏ ਕਿ ਇਹਨਾਂ ਮ੍ਰਿਤਕਾਂ ਦੇ ਵਿੱਚ ਇੱਕ ਪਤੀ ਪਤਨੀ, ਇੱਕ ਮਾਂ, ਉਸ ਦਾ ਪੁੱਤ ਤੇ ਉਸ ਦੀ ਧੀ, ਇਹਨਾਂ ਨੂੰ ਇਕੱਠਿਆਂ ਨੂੰ ਅਗਨੀ ਦਿੱਤੀ ਗਈ। ਤੁਸੀਂ ਸੋਚੋ ਕਿ ਜੋ ਪਰਿਵਾਰਕ ਮੈਂਬਰ ਇਸ ਵਕਤ ਉੱਥੇ ਮੌਜੂਦ ਹੋਣਗੇ, ਉਹਨਾਂ ਦੇ ਮਨਾਂ ਤੇ ਕੀ ਬੀਤਦੀ ਹੋਏਗੀ। ਮੌਕੇ ਤੇ ਪਹੁੰਚੇ ਪਿੰਡ ਵਾਲਿਆਂ ਦਾ ਕੀ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮਰਿੰਦਰ ਕੌਰ, ਦੋ ਇਹਦੇ ਇੱਕ ਬੇਟਾ ਜੀ, ਇੱਕ ਬੇਟੀ ਹੈ ਜੀ। ਬਸ ਤੁਸੀਂ ਐਂ ਦੇਖੋ ਵੀ ਪਹਾੜ ਹੀ ਡਿੱਪਿਆ ਜੀ ਸਾਡੇ ਪਿੰਡ ਤੋਂ।
ਕਦੇ ਇੱਕ
ਦੇਖਿਆ ਨਹੀਂ ਜਾ, ਦੁੱਖ ਦੀ ਬਹੁਤ ਵੱਡਾ ਦੁੱਖ ਆ ਸਾਨੂੰ, ਨਾ ਭੁੱਲਣ ਵਾਲਾ। ਸਾਡੇ ਪਿੰਡ ਦੇ ਐਡਾ ਬੜਾ ਪਹਾੜ ਡਿੱਗਿਆ।
ਤੇ ਸੋਚਿਆ ਸੀ ਕਿ ਐਡੀਆਂ ਇਕੱਠੀਆਂ ਚਿਤਾਵਾਂ।
ਐਡਾ ਤਾਂ ਜੀ ਕਿਤੇ ਜਮਾ ਹੀ ਨਹੀਂ ਜੀ ਉਹ।
ਲੱਗਦਾ ਕਿ ਕੀ ਕਹਿੰਦਾ ਨਜ਼ਰ ਪਿੰਡ ਨੂੰ ਲੱਗੀ ਹੋਣੀ ਲੱਗਦਾ।
ਬਸ ਬਸ ਪੁੱਛੋ ਨਾ ਜੀ, ਇਹ ਲੱਕੜਾਂ ਕੱਟ ਰਹੇ ਸੀ, ਉਦੋਂ ਮਗਰੋਂ ਇਹੋ ਜਿਹਾ ਬਟਰੇ ਮੇਰੇ ਤੇ ਕਟਰ ਚੱਲ ਗਿਆ।
ਸਾਰੇ ਇਹ ਤੋਂ ਵੱਡਾ ਦੁੱਖ ਇਹਨੂੰ ਇੱਕ ਮਾਂ ਦੇ ਨਾਲ ਦੋ ਬੱਚਿਆਂ ਦਾ ਚਿਖਾ ਦੇ ਵਿੱਚ ਰੱਖ ਦੇਣਾ, ਇਹ ਕੋਈ ਮਾਮੂਲੀ ਗੱਲ ਨਹੀਂ ਹੈ। ਸਾਰੇ ਲੋਕਾਂ ਨੇ ਇਹਦਾ ਦਰਦ ਮਨਾਉਣਾ, ਇਹ ਵੀ ਮਾਮੂਲੀ ਗੱਲ ਨਹੀਂ ਹੈ। ਅੱਜ ਸਾਨੂੰ ਆਪਦੇ ਪਿੰਡ ਦੇ ਸਿਵਿਆਂ ਦੇ ਵਿੱਚ ਜਗ੍ਹਾ ਨਹੀਂ ਮਿਲ ਰਹੀ ਤੇ ਅਸੀਂ ਸੰਸਕਾਰ ਕਿੱਥੇ ਕਰੀਏ? ਹੁਣ ਕਿ ਇੱਕ ਮੀਆਂ ਬੀਬੀ ਇਕੱਠੇ ਚਲੇ ਜਾਣਾ, ਮਾਂ ਪੁੱਤ ਇਕੱਠੇ ਚਲੇ ਜਾਣਾ, ਨਗਰ 'ਚ ਨੇਰ ਪੈ ਜਾਣਾ, ਸੁੰਨ ਹੋ ਜਾਣੀ, ਬੜੀ ਮਾੜੀ ਗੱਲ ਹੈ। 10 ਹੋ ਗਈਆਂ, ਦੋ ਨਹਿਰ 'ਚ ਨੇ, ਉਹ ਵੀ ਖਤਮ ਨੇ, 10 ਹੋ ਗਈਆਂ ਜੀ।
ਅੱਜ ਕਿੰਨੇ ਨੂੰ ਅੱਗ ਲਾਈ ਹੈ?
8 ਨੂੰ ਲਾਈ ਹੈ ਜੀ ਅੱਜ।
ਮਾਂ ਬਾਪ ਬੱਚੇ ਮਾਂ ਤੇ
ਇਹਨਾਂ ਦੇ ਬੱਚਾ ਆਕਾਸ਼ਦੀਪ 8 ਸਾਲ ਦਾ, ਬੇਟੀ ਹੈ 4 ਸਾਲ ਦੀ, ਉਹਨਾਂ ਦੀ ਮਾਤਾ, ਤਿੰਨਾਂ ਨੂੰ ਇੱਕ ਚਿਖਾ ਦੇ ਵਿੱਚ ਸਾਰੇ ਪਿੰਡ ਨੇ ਚਿਣ ਕੇ ਅੱਜ ਦਾਗ ਲਾਇਆ। ਕਿੱਡਾ ਬੜਾ ਦੁੱਖ ਹੋਊਗਾ, ਅਸੀਂ ਕਹਿ ਨਹੀਂ ਸਕਦੇ, ਦੱਸ ਨਹੀਂ ਸਕਦੇ ਇਕੱਠਿਆਂ ਨੂੰ।
ਇਕੱਠੇ ਦੇ ਲਓ।
ਲੱਗਦਾ ਕਿ
ਦੂਸਰਾ ਇੱਕ ਮੀਆਂ ਬੀਬੀ ਹੈ ਕ੍ਰਿਸ਼ਨਾ ਕੌਰ, ਉਹਨੂੰ ਦਾਗ ਲਾਤਾ, ਉਹਦੇ ਘਰ ਵਾਲਾ ਹਲੇ ਨਹਿਰ ਦੇ ਵਿੱਚ। ਦੇਖੋ ਜੀ, ਐਡਾ ਭਾਣਾ ਨਾ ਜ਼ਿੰਦਗੀ 'ਚ ਦੇਖਿਆ ਨਾ ਦੇਖਣਾ, ਨਾ ਸਾਡੇ ਨਗਰ 'ਚ ਹੋਣਾ।
ਸੁਣਿਆ ਵੀ ਨਹੀਂ।
ਬੜਾ ਦੁੱਖ ਹੋਇਆ ਸਾਨੂੰ ਜਿਹੜੇ ਨੈਣਾ ਦੇਵੀ ਦੇ ਦਰਸ਼ਨਾਂ ਤੇ ਗਏ ਸੀ, ਜਦੋਂ ਜਗੇੜੇ ਨਹਿਰ ਤੋਂ ਪਤਾ ਲੱਗਾ ਕਿ ਜਿਹੜਾ ਟੈਂਪੂ ਆ ਉਹ ਪੂਰੀਆਂ ਭਾਰੀਆਂ ਭਰੀਆਂ ਸਵਾਰੀਆਂ ਦੇ ਨਾਲ ਨਹਿਰ ਦੇ ਵਿੱਚ ਗਿਰ ਗਿਆ। ਮੈਂ ਸਾਡੇ ਸਮਾਜ ਦੇ, ਖਾਸ ਕਰਕੇ ਮੈਂ ਸਾਡੇ ਰਮਦਾਸੀਆ ਭਾਈਚਾਰੇ ਨੂੰ ਤੇ ਬਾਲਮੀਕ ਭਾਈਚਾਰੇ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਜੇ ਤੁਸੀਂ ਜਾਣਾ ਤਾਂ ਪਰਿਵਾਰ ਇਕੱਠਾ ਨਾ ਜਾਵੋ, ਇੱਕ ਇੱਕ ਦੋ ਦੋ ਜਾਣੇ ਜਾਵੋ। ਤੇ ਬਾਕੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਸਾਨੂੰ ਦਿੱਤੀ ਆ ਗੁਰੂਆਂ ਨੇ, ਸਭ ਤੋਂ ਵੱਡੀਆਂ ਕੁਰਬਾਨੀਆਂ ਸਿੱਖ ਇਤਿਹਾਸ ਦੇ ਵਿੱਚ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੰਨੋ ਤੇ ਉਹਦੇ ਗੁਣ ਗਾਓ। ਤੇ ਸਾਨੂੰ ਬਹੁਤ ਦੁੱਖ ਹੋਇਆਗਾ ਇਸ ਦੁੱਖਦਾਈ ਘਟਨਾ ਦਾ। ਜੈ ਭੀਮ, ਜੈ ਭਾਰਤ।